ਬੁਟੀਕ 'ਚੋਂ ਕੁਝ ਨਹੀਂ ਖੜੇ?
ਹਾਂਜੀ, ਬੁਟੀਕ ਤੋਂ ਕੁਛ ਨਹੀਂ ਖੜਾ, ਬੁਟੀਕ ਠੀਕ ਸੀ, ਕੱਪੜਾ ਕੁਪੜਾ ਸਭ ਠੀਕ ਸੀ।
ਸਮਾਨ ਕੋਈ ਨਹੀਂ ਖੜਿਆ?
ਹਾਂ, ਸਮਾਨ ਕੋਈ ਕੋਈ ਕੱਪੜਾ ਨਹੀਂ।
ਇਹ ਸ਼ੀਸ਼ਾ ਤੋੜ ਕੇ ਵੜੇ ਫਿਰ
ਹਾਂਜੀ, ਇਹ ਤੋੜਨ ਤੋਂ ਬਾਅਦ ਅੰਦਰ ਆ ਗਏ ਜੀ।
ਫਿਰ ਡੀਵੀਆਰ ਤੋਂ ਲੱਗੇ।
ਹਾਂ, ਟੁੱਟਣ ਤੋਂ ਬਾਅਦ ਉਹ ਡੀਵੀਆਰ ਵੱਲ ਚਲੇ ਗਏ।
ਕੈਮਰਾ ਕਿੱਥੇ? ਅੱਛਾ, ਇਹ ਲੱਗਾ ਕੈਮਰਾ।
ਹਾਂਜੀ, ਇਹ ਕੈਮਰੇ ਸੀ।
ਫਿਰ ਡੀਵੀਆਰ ਲੈ ਗਿਆ ਉੱਧਰੋਂ।
ਹਾਂਜੀ, ਡੀਵੀਆਰ ਤੋਂ ਕੱਢ ਕੇ ਲੈ ਗਏ ਜੀ। ਲੇਕਿਨ ਉਹਨਾਂ ਨੇ ਮੌਕੇ 'ਤੇ ਕਾਰਵਾਈ ਕੀਤੀ, ਕੋਈ ਫੋਟੋ ਖਿੱਚ ਕੇ ਲੈ ਗਏ ਸੀ। ਤੇ ਇਸ ਠੀਕ ਇੱਦਾਂ ਕੁਛ ਲੱਭਦੇ ਨਹੀਂ, ਇਸ ਵਾਰ ਖਿਲਾਰਾ ਪਾਇਆ ਜੀ ਉਹਨਾਂ ਨੇ। ਇਹ ਚਾਬੀ ਵਗੈਰਾ ਜਿਹੜੀ ਹੱਥ ਲੱਗੀਆਂ ਸੀ ਬਾਹਰ ਉਠਾ ਕੇ ਬਾਹਰ ਚੁੱਕੀਆਂ ਤੇ ਉਹਨਾਂ ਲੋਕ ਚੱਕਰ ਤੋਂ ਲਗਾ ਲਗਾ ਕੇ ਬਾਹਰ ਪੈਰ ਚਾਬੀ ਲੱਗ ਗਈ।
ਹੂੰ ਹੂੰ ਇੱਕ ਫੋਟੋ।
ਸਰ, ਮੇਰਾ ਨਾਮ ਕਮਲਜੀਤ ਸਿੰਘ ਹੈ, ਮੈਂ ਪ੍ਰੇਮਨਾਥ ਦਾ ਰਹਿਣ ਵਾਲਾ ਹਾਂ। ਅਸੀਂ ਇਸ ਦਿਨ ਆਪਣੇ ਰਿਸ਼ਤੇਦਾਰ ਕੋਲ ਗਏ ਸੀ ਸ਼ਾਮ ਨੂੰ, ਦੂਸਰੇ ਦਿਨ ਆਏ ਤੇ ਅਸੀਂ ਦੇਖਿਆ ਆ ਕੇ ਕਿ ਗੇਟ ਜਿਹਾ ਬੰਦ ਸੀ ਤੇ ਲਾਈਟ ਸਾਡੀ ਬੰਦ ਸੀ ਲੋਬੀ ਵਾਲੀ। ਉਸ ਤੋਂ ਬਾਅਦ ਆਪ ਦੇਖਿਆ ਗੇਟ ਖੁੱਲ੍ਹਦਾ ਨਹੀਂ, ਅੱਗੇ ਸਕੂਟਰ ਲਗਾ ਕੇ ਲੋਕ ਕੀਤਾ ਹੋਇਆ ਸੀ। ਫਿਰ ਆਪਾਂ ਪਿੱਛੋਂ ਦੀ ਆਏ ਤੇ ਉੱਪਰ ਦੇਖਿਆ ਤੇ ਦੁਕਾਨਾਂ ਤੋੜ ਕੇ ਤੇ ਅੰਦਰ ਚੋਰ ਘੁਸੇ ਹੋਏ ਸੀ। ਉਹਨਾਂ ਅੰਦਰ ਆਪਣੀ ਬੁਟੀਕ ਹੀ ਆਪਣੀ ਉੱਪਰ, ਉੱਧਰੋਂ ਐਂਟਰ ਕੀਤਾ ਉਹਨਾਂ ਨੇ।
ਦੁਕਾਨਾਂ ਕਿਹੜੀਆਂ ਤੁਹਾਡੀਆਂ ਉੱਪਰ? ਹਾਂ ਹਾਂ।
ਦਰਵਾਜ਼ਾ ਤੋੜ ਕੇ ਫਿਰ ਦੂਸਰਾ ਦਰਵਾਜ਼ਾ ਤੋੜਿਆ, ਫਿਰ ਲੋਬੀ ਵਾਲਾ ਦਰਵਾਜ਼ਾ ਤੋੜ ਕੇ ਥੱਲੇ ਆਏ ਆ। ਥੱਲੇ ਆ ਕੇ ਫਿਰ ਇੱਕ ਦਰਵਾਜ਼ਾ ਤੋੜ ਕੇ ਤੇ ਸਟੋਰ ਵਿੱਚ ਘੁਸ ਗਏ ਤੇ ਸਟੋਰ ਵਿੱਚ ਅਲਮਾਰੀ ਤੋੜ ਕੇ ਤੇ ਥੋੜ੍ਹੇ ਗਹਿਣੇ ਸੀ ਤੇ ਕੈਸ਼ ਸੀ ਤੇ ਉਹ ਲੈ ਕੇ ਚਲੇ ਗਏ ਆ।
ਸਟੋਰ ਨੂੰ ਲੋਕ ਲੱਗਿਆ ਸੀ?
ਹਾਂਜੀ।
ਕੱਲਾ ਸਟੋਰ ਦਾ ਹੀ ਲੋਕ ਤੋੜਿਆ ਗਿਆ?
ਆਹ ਲੋਕ ਸਟੋਰ ਤੋੜ ਗਏ ਜੀ।
ਹੋਰ ਕੋਈ ਕਮਰੇ ਚ ਨਹੀਂ ਤੋੜਿਆ ਗਿਆ?
ਨਹੀਂ ਜੀ, ਹੋਰ ਕੋਈ ਨਹੀਂ ਤੋੜਿਆ ਜੀ।
ਕੀ ਕੀ ਨੁਕਸਾਨ ਹੈ?
ਨੁਕਸਾਨ ਗਹਿਣੇ ਸੀ ਤੇ ਕੈਸ਼ ਸੀ।
ਕਿੰਨਾ ਨੁਕਸਾਨ ਗਹਿਣੇ ਔਰ ਕਿੰਨਾ ਕੈਸ਼?
ਕੋਈ ਪੰਤਾਲੀ ਕੁ ਹਜ਼ਾਰ ਰੁਪਇਆ ਕੈਸ਼ ਸੀ ਤੇ ਗਹਿਣੇ ਸੀ ਦੋ ਢਾਈ ਤੋਲੇ ਤੇ ਗਹਿਣੇ ਸੀ।
ਹਾਂ ਹਾਂ।
ਹਾਂਜੀ, ਤੇ ਉਸ ਹਾਂਜੀ ਤੇ ਉਸ ਤੋਂ ਬਾਅਦ ਫਿਰ ਅਸੀਂ ਫੋਨ ਕੀਤਾ ਪੁਲਿਸ ਨੂੰ, ਪੁਲਿਸ ਵੀ ਆਈ ਰਾਤ, ਉਹਨਾਂ ਨੇ ਕੋਈ ਕਾਰਵਾਈ ਫੋਟੋ ਫੋਟੋ ਲੈ ਲਈ, ਪਰ ਉਸ ਤੋਂ ਬਾਅਦ ਉਹਨਾਂ ਕੋਈ ਮੰਨੀ ਕੋਈ ਕਾਰਵਾਈ ਕੀਤੀ ਨਹੀਂ, ਨਾ ਕੁਛ ਪਤਾ ਚੱਲਿਆ ਅਜੇ ਤੱਕ।
ਤੇ ਹਮ, ਦੇਖਿਆ ਕੈਮਰੇ ਵੀ ਲੱਗੇ ਆ ਤੇ ਰਿਕਾਰਡਿੰਗ ਨਹੀਂ ਹੋਈ ਕੋਈ?
ਹਾਂਜੀ, ਤੇ ਕਹਿ ਤੇ ਕਹਿ ਰਿਕਾਰਡਿੰਗ ਉਹ ਡੀਵੀਆਰ ਲੈ ਕੇ ਕੱਢ ਕੇ ਕੈਮਰੇ ਤੋੜ ਗਏ, ਉਹ ਡੀਵੀਆਰ ਕੱਢ ਕੇ ਲੈ ਗਏ ਜੀ।
ਕੈਮਰੇ ਵੀ ਤੋੜੇ ਗਏ ਆ।
ਹਾਂਜੀ।
ਕੀ ਲੱਗਦਾ ਕਿੱਧਰੋਂ ਆਏ ਆ ਔਰ ਕਿੱਦਾਂ ਵਾ- ਅਹ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਸਰ ਲੱਗਦਾ ਤੇ ਹੈ ਕਿ ਗੇਟ ਤਾਂ ਆਪਣਾ ਬੰਦ ਸੀ ਤੇ ਉੱਪਰੋਂ ਹੀ ਆਏ ਆ, ਜਾਂ ਤੇ ਪੌੜੀ ਚੜ੍ਹ ਕੇ ਆ ਗਿਆ ਤੇ ਜਾਂ ਕੋਈ ਦੀਵਾਰ ਟੱਪ ਕੇ ਆਇਆ ਜੀ।
ਹਮ, ਦੀਵਾਰ ਟੱਪ ਕੇ। ਪਿੱਛੇ ਕੀ ਪਿੱਛੇ ਕੀ ਕੀ ਪੈਂਦਾ?
ਹਾਂਜੀ, ਆਏ ਆਏ ਪਿੱਛੋਂ ਦੀ ਹੈ ਜੀ।
ਘਰ ਪੈਂਦੇ ਆ ਕੋਲਾ ਘਰ?
ਪਿੱਛੇ ਹਾਂ, ਪਿੱਛੇ ਮੁਹੱਲਾ ਪੈਂਦਾ ਹੈ ਆਪਣਾ ਤੇ ਇੱਧਰ ਇੱਕ ਖਾਲੀ ਜਗ੍ਹਾ ਵੀ ਹੈ, ਇੱਕ ਬਾਬੇ ਜਗ੍ਹਾ ਵੀ ਹੈ ਤੇ ਇਸ ਤਰ੍ਹਾਂ ਵੀ ਮਤਲਬ ਸਾਰੀ ਜਗ੍ਹਾ ਖਾਲੀ ਹੈ, ਉੱਧਰੋਂ ਟੱਪ ਕੇ ਵੀ ਆ ਸਕਦੇ ਜੀ।
ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਕੰਪਲੇਂਟ ਕੀਤੀ ਹੋਈ ਹੈ, ਪਰ ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਦੱਸਿਆ ਨਹੀਂ ਕੁਛ ਵੀ।